ਕੱਲ੍ਹ ਜਿਹੜਾ ਬਹੁਤ ਮਾੜਾ ਸਮਾਂ ਰਿਹਾ ਕਿ ਜਿਹੜਾ ਸੋਹਾਣਾ ਕਬੱਡੀ ਕੱਪ ਕਰਾਇਆ ਜਾ ਰਿਹਾ ਸੀ ਨਾ, ਤੇ ਵੀਰ ਦੀ ਉੱਥੇ ਡੈਥ ਹੋ ਗਈ ਹੈ ਨਾ, ਗੋਲੀਆਂ ਚਲਾ ਕੇ, ਮਤਲਬ ਕਿ ਮੁੰਡੇ ਗੈਂਗਸਟਰ ਮਾਰ ਗਏ। ਬਹੁਤ ਮਾੜਾ ਕੰਮ ਹੋਇਆ ਯਾਰ, ਠੀਕ ਆ। ਕਿਸੇ ਵੀ ਮਾਂ ਦੇ ਪੁੱਤ ਨਾਲ, ਚਲੋ ਲੱਖ ਦੁਸ਼ਮਣ ਹੋਣਗੇ ਉਹਦੇ, ਭਾਵੇਂ ਜੋ ਮਰਜ਼ੀ ਸੀ, ਪਰ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ ਯਾਰ, ਠੀਕ ਆ। ਉਹ ਵੀ ਕਿਸੇ ਮਾਂ ਦਾ ਪੁੱਤ ਸੀ। ਫਿਰ ਦੂਸਰੇ ਨੰਬਰ ਤੇ ਪੰਜਾਬ ਰਿਪਰੈਜ਼ੈਂਟ ਕਰ ਰਿਹਾ, ਕਬੱਡੀ ਦਾ ਖਿਡਾਰੀ ਸੀ ਚੰਗਾ ਚੋਟੀ ਦਾ, ਠੀਕ ਆ, ਵੱਡੇ ਇੰਟਰਨੈਸ਼ਨਲ ਪੱਧਰ ਤੇ ਖੇਡਣ ਡਿਆ ਸੀ ਬੰਦਾ ਉਹ। ਯਾਰ ਮੰਨਦੇ ਆ, ਚਲੋ ਠੀਕ ਆ, ਗੈਂਗਸਟਰ ਆ, ਧਮਕੀ ਦੇ ਜਾਂਦੇ, ਚਲੋ ਲੱਤ ਬਾਂਹ ਤੋੜ ਜਾਂਦੇ, ਪਰ ਯਾਰ ਥੈਂ ਤੇ ਨਾ ਜਾਨੋਂ ਨਾ ਮਾਰਦੇ ਯਾਰ। ਉਹ ਬਾਈ ਮਾੜਾ ਮੋਟਾ ਇਹ ਕਾਂਡ ਕਰਨ ਲੱਗਿਆ, ਕੁਛ ਕਰਨ ਲੱਗਿਆ ਸੋਚ ਲਿਆ ਕਰੋ, ਠੀਕ ਆ, ਕਿ ਉਹ ਵੀ ਕਿਸੇ ਮਾਂ ਦਾ ਪੁੱਤ ਆ। ਜਿੱਦਾਂ ਤੁਸੀਂ ਲੋਕਾਂ ਆਪਣੀਆਂ ਮਾਵਾਂ, ਤੁਹਾਨੂੰ ਆਪਣੀਆਂ, ਤੁਸੀਂ ਭਾਵੇਂ ਲੱਖ ਮਾੜੇ ਨਾ, ਤੁਹਾਡੀਆਂ ਮਾਵਾਂ ਦੁਆਵਾਂ ਤੁਹਾਡੇ ਵਾਸਤੇ ਕਰਦੀਆਂ, ਠੀਕ ਆ। ਤੇ ਉਹ ਤਾਂ ਫੇਰ ਮਾਂ ਆਪਣੀ ਮਾਂ ਦਾ ਹੀ ਇੱਕ ਹੀਰਾ ਪੁੱਤ ਸੀ ਯਾਰ। ਤੇ ਦੂਸਰੇ ਨੰਬਰ ਤੇ ਹੁਣ ਸਾਡੀ ਸਰਕਾਰ ਕਿੱਥੇ ਗਈ ਆ? ਠੀਕ ਆ, ਸਰਕਾਰ, ਬੰਦੇ ਭੱਜਣੇ ਤੇ ਚਲੋ ਭੱਜ ਤਾਂ ਨਹੀਂ ਹੋਣਾ, ਕਿਉਂਕਿ ਐਡਾ ਵੱਡਾ ਕਤਲ ਹੋਇਆ ਆ, ਕਿੱਥੇ ਭੱਜ ਲੈਣਗੇ, ਠੀਕ ਆ। ਚੱਕ ਤਾਂ ਪੁਲਿਸ ਨੇ ਬੰਦੇ ਲੈਣੇ ਹੀ ਆ, ਅੱਜ ਚੱਕ ਲੈਣਗੇ, ਕੱਲ੍ਹ ਚੱਕ ਲੈਣਗੇ। ਪਰ ਗੱਲ ਮੈਟਰ ਇਹ ਕਰਦਾ ਆ ਕਿ ਚੰਗਾ ਕਰਨ ਨੂੰ ਫਿਰ ਰਹਿਣ ਦਿਓ, ਠੀਕ ਆ, ਜਿਹੜੇ ਉਹਨਾਂ ਵਾਂਗੂ ਬਣ ਜਾਓ, ਸੱਚ ਬੋਲੋ ਨਾ, ਮਾੜਾ ਕਰੋ, ਚੰਗਾ ਕਿਸੇ ਦੇ ਨਾਲ ਕਰੋ ਨਾ। ਉਹਨੂੰ ਸਿਰਫ ਇੱਕ ਇਹ ਸਜ਼ਾ ਮਿਲੀ ਉਹ ਮੁੰਡੇ ਨੂੰ ਕਿ ਉਹ ਚੰਗਾ ਸੀ, ਹੋਰ ਕੋਈ ਸਜ਼ਾ ਨਹੀਂ ਮਿਲੀ। ਬਾਕੀ ਦੂਸਰੇ ਨੰਬਰ ਤੇ, ਤੀਸਰੇ ਤੇ, ਮੈਂ ਬਾਈ ਉਹਨੂੰ ਪਰਸਨਲੀ ਨਹੀਂ ਜਾਣਿਆ ਕਦੀ, ਨਾ ਮੈਂ ਇੱਥੋਂ ਤੱਕ ਕਿ ਕਦੀ ਉਹਨੂੰ ਮਿਲਿਆ ਵੀ ਨਹੀਂ ਮੁੰਡੇ ਨੂੰ, ਠੀਕ ਆ। ਪਰ ਉਹਦਾ ਯਾਰ ਇਸ ਗੱਲ ਦਾ ਦੁੱਖ ਜ਼ਰੂਰ ਬਹੁਤ ਲੱਗਾ ਕਿ ਉਹ ਵੀ ਯਾਰ ਕਿਸੇ ਦਾ ਮਾਂ ਦਾ ਪੁੱਤ ਆ, ਠੀਕ ਆ, ਕਿ ਤੁਸੀਂ ਚੱਕ ਕੇ ਮਿੰਟ ਤੋਂ ਯਾਰ ਪਹਿਲਾਂ ਮਿੰਟ ਨਹੀਂ ਲਾਉਂਦੇ ਤੁਸੀਂ ਬਾਈ, ਇੰਨੀ ਜਾਨ ਸਸਤੀ ਹੋ ਗਈ ਯਾਰ, ਕੁੱਤੇ ਦੇ ਭਾਅ ਜ਼ਿੰਦਗੀ ਇੱਕ ਹਿਸਾਬ ਦੀ ਫੇਰ ਸਾਡੀ ਪੰਜਾਬ 'ਚ, ਕਿ 1 ਮਿੰਟ ਦੇ ਵਿੱਚ ਆਏ ਤੇ ਗੋਲੀਆਂ ਮਾਰ ਕੇ ਠਾਹ ਠਾਹ ਕਰਾ ਕੇ ਉਹ ਚੱਲ ਗਏ ਮੁੰਡੇ। ਪਰ ਗਲਤ ਗੱਲ ਹੈ ਯਾਰ। ਚਲੋ ਤੁਹਾਡਾ ਬਾਈ ਸਾਨੂੰ ਨਹੀਂ ਪਤਾ, ਤੁਹਾਡਾ ਰੌਲਾ ਰੱਪਾ ਹੋਊਗਾ ਕੋਈ, ਜਿਹੜਾ ਵੀ ਤੁਹਾਡੀ ਦੁਸ਼ਮਣੀ ਸੀ, ਕੁਝ ਵੀ ਸੀ, ਤੁਸੀਂ ਬਹਿ ਕੇ ਨਿਬੇੜ ਲੈਂਦੇ, 100 ਸੋਲੂਸ਼ਨ ਹੁੰਦਾ ਗੱਲ ਦਾ, ਠੀਕ ਆ। ਏਦਾਂ ਥੋੜ੍ਹਾ ਕਿ ਯਾਰ ਕਿਸੇ ਨੂੰ ਗੋਲੀਆਂ ਮਾਰ ਜਾਣੀਆਂ। ਤੇ ਤੀਸਰੇ ਨੰਬਰ ਤੇ ਇੰਨਾ ਪ੍ਰਸ਼ਾਸਨ ਸੀ ਉੱਥੇ, ਉਹ ਕਿੱਥੇ ਗਏ ਸੀ ਉਸ ਵੇਲੇ? ਠੀਕ ਆ, ਧਾਰਿਆ ਹੀ ਹੋਏ ਕੰਮ ਕਰਨਾ, ਪ੍ਰਸ਼ਾਸਨ ਵੀ ਕੀ ਕਰੇ, ਠੀਕ ਆ। ਇੰਨੀ ਪਬਲਿਕ ਨਹੀਂ ਸੰਭਲਦੀ ਲੋਕਾਂ ਪ੍ਰਸ਼ਾਸਨ ਦੇ ਕੋਲੋਂ ਵੀ, ਠੀਕ ਆ। ਪਰ ਯਾਰ ਇੰਨੀ ਗੱਲ ਇਹ ਜ਼ਰੂਰ ਗੱਲ ਆ ਕਿ ਮਾਰਨਾ ਨਹੀਂ ਸੀ ਬਾਈ ਉਹਨੂੰ, ਠੀਕ ਆ। ਕੋਈ ਓਦਾਂ ਕੁੱਟ ਦਿੰਦੇ, ਲੱਤ ਬਾਂਹ ਤੋੜ ਦਿੰਦੇ, ਚੱਲ ਯਾਰ ਜੀਂਦਾ ਤਾਂ ਰਹਿੰਦਾ, ਆਪਣੇ ਲੋਕਾਂ ਦੇ ਵਿੱਚ ਤਾਂ ਰਹਿੰਦਾ, ਆਪਣੀ ਮਾਂ ਦੇ ਕੋਲ ਤਾਂ ਰਹਿੰਦਾ। ਨਵਾਂ ਨਵਾਂ ਉਹਦਾ ਵਿਆਹ ਹੋਇਆ ਸੀ ਯਾਰ, ਕੋਈ ਕਹਿੰਦੇ 6-7 ਮਹੀਨੇ ਹੋਏ ਖਰੇ ਕਹਿੰਦੇ ਵਿਆਹ ਨੂੰ। ਹਾਂ, ਗਲਤ ਗੱਲ ਆ ਯਾਰ, ਰੱਬ ਤੋਂ ਡਰਿਆ ਕਰੋ ਬਾਈ। ਹਾਂ, ਅੱਜ ਉਹਨੂੰ ਮਾਰਤਾ ਆ, ਚਲੋ ਉਹ ਬਾਕੀ ਸਰਕਾਰ ਨੂੰ ਬੇਨਤੀ ਕਰਦੇ ਆ, ਸਰਕਾਰ ਆ ਚਲੋ ਆਪਣਾ ਕੰਮ ਕਰ ਵੀ ਰਹੀ, ਉਹਨਾਂ ਦਾ ਕੰਮ ਆ, ਉਹਨਾਂ ਨੂੰ ਆਪ ਨੂੰ ਪਤਾ ਕਿ ਅਸੀਂ ਕਿਹੜੇ ਪੱਧਰ ਤੇ ਮਤਲਬ ਕਿ ਕਰਨਾ ਆ। ਪਰ ਇੰਨੀ ਗੱਲ ਜ਼ਰੂਰ ਆ, ਜੇ ਸਰਕਾਰ ਆਪਣੀ ਆਈ ਤੇ ਆ ਜਾਵੇ ਨਾ, ਇੱਕ ਕਹਿ ਲਓ ਕਿ ਇੱਕ ਕੀੜੀ ਨਾ ਹਿੱਲਣ ਦੇਵੇ, ਠੀਕ ਆ, ਪੱਤਾ ਵੀ ਨਾ ਹਿੱਲਣ ਦੇਵੇ।
ਤੇ ਪੰਜਾਬ ਦੇ ਵਿੱਚ ਬੰਦੇ ਮਰਨ ਡਏ ਆ, ਤੇ ਸਾਡੀ ਆਮ ਪਾਰਟੀ ਸਰਕਾਰ ਕਿੱਧਰ ਗਈ ਆ? ਭਗਵੰਤ ਮਾਨ ਸਾਹਿਬ ਨੂੰ ਮੇਰੀ ਬੇਨਤੀ ਆ, ਰਿਕੁਐਸਟ, 2 ਸਾਲ 2 ਸਾਲ ਤੁਹਾਡੇ ਰਹਿ ਗਏ, ਜਿਹੜਾ ਸਾਲ ਡੇਢ ਸਾਲ ਕੋਈ ਕੰਮ ਕਰ ਲਓ ਸਰ, ਬੇਨਤੀ ਆ। ਹਾਂ, ਕਿਉਂਕਿ ਮੁੜ ਕੇ ਤੇ ਤੁਹਾਡੀ ਸਰਕਾਰ ਆ, ਅਕਾਲੀ ਆਉਣਗੇ, ਅਕਾਲੀਆਂ ਤੋਂ ਇਲਾਵਾ ਕੋਈ ਹੋਰ ਨਹੀਂ, ਉਹਦਾ ਗਰੰਟੀ ਨਾਲ ਲਿਖ ਕੇ ਲੈ ਲਓ।
ਅਕਾਲੀਆਂ 'ਚ ਕਤਲੇਆਮ ਨਹੀਂ ਸੀ ਹੋਇਆ।
ਹਾਂ, ਅਕਾਲੀਆਂ ਦੇ ਵਿੱਚ ਕਦੀ ਕਤਲੇਆਮ ਨਹੀਂ ਹੋਇਆ ਸੀ। ਤੁਸੀਂ ਕਹਿ ਦਿੰਦੇ ਨਾ ਕਿ ਅਕਾਲੀਆਂ ਗੈਂਗਸਟਰ ਬਣਾਏ ਆ, ਆਹ ਬਣਾਏ ਆ, ਪਰ ਗਲਤ ਗੱਲ ਆ, ਅਕਾਲੀਆਂ 'ਚ ਕਦੀ ਕਤਲ ਨਹੀਂ ਹੋਇਆ ਸੀ। ਹਾਂ, ਕਿ ਉਹਦੇ ਆ ਕੇ ਮਾਰ ਗਏ ਗੋਲੀਆਂ, ਉਹਦੇ ਆ ਕੇ ਗੋਲੀਆਂ ਮਾਰ ਗਏ। ਚਲੋ ਦੁਸ਼ਮਣੀ ਹੋਊਗੀ ਤੁਹਾਡੀ, ਚਲੋ ਠੀਕ ਆ, ਠੀਕ ਆ, ਪਰ ਕਿਸੇ ਨੂੰ ਮਾਰ ਦੇਣਾ ਹੀ ਯਾਰ ਸੋਲੂਸ਼ਨ ਥੋੜ੍ਹਾ ਆ ਕਿ ਕਿਸੇ ਨੂੰ ਜਾਨੋਂ ਹੀ ਮਾਰ ਦੋ, ਉਹੀ ਸੋਲੂਸ਼ਨ ਆਪਣਾ। ਬਾਕੀ ਜਿਹੜੇ ਭੈਣ ਭਰਾਵਾਂ ਨੂੰ ਗੱਲ ਮੇਰੀ ਸਹੀ ਲੱਗੀ ਆ, ਸਪੋਰਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਕਰਿਓ।